ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਦੁੱਧ ਦੇ ਨਾਲ ਖਜੂਰ ਦਾ ਸੇਵਨ ਕਰਨ ਨਾਲ ਤੁਹਾਡਾ ਦਿਲ ਕਦੇ ਵੀ ਕਮਜ਼ੋਰ ਨਹੀਂ ਹੁੰਦਾ। ਨੰਬਰ ਦੋ, ਜੇਕਰ ਤੁਸੀਂ ਰਾਇਤਾ ਬਣਾਉਣ ਸਮੇਂ ਉਸ ਵਿੱਚ ਪੀਸਿਆ ਹੋਇਆ ਖੀਰਾ, ਕੱਟਿਆ ਹੋਇਆ ਪਿਆਜ਼, ਟਮਾਟਰ, ਧਨੀਆ, ਬਰੀਕ ਕੱਟੀ ਹੋਈ ਹਰੀ ਮਿਰਚ ਅਤੇ ਪੁਦੀਨੇ ਦੇ ਪੱਤੇ, ਇਸ ਤੋਂ ਇਲਾਵਾ ਚਾਟ ਮਸਾਲਾ, ਕਾਲਾ ਨਮਕ, ਕਾਲੀ ਮਿਰਚ, ਜੀਰਾ, ਹਿੰਗ, ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਕਰਕੇ ਖਾਓ ਤਾਂ ਉਂਗਲੀਆਂ ਚੱਟਦੇ ਹੀ ਰਹਿ ਜਾਓਗੇ। ਨੰਬਰ ਤਿੰਨ, ਜੇਕਰ ਪੇਟ ਵਿੱਚ ਗਰਮੀ ਦੀ ਬਜਾਏ ਨਾਲ ਪਿਸ਼ਾਬ ਪੀਲਾ ਆਉਣ ਲੱਗੇ ਤਾਂ ਨਾਰੀਅਲ ਦਾ ਪਾਣੀ ਜ਼ਰੂਰ ਪੀਓ। ਨੰਬਰ ਚਾਰ, ਪਰੌਂਠੇ ਬਣਾਉਣ ਸਮੇਂ ਆਟੇ ਵਿੱਚ ਉਬਲੀ ਵਾਲੀ ਵਾਲੀ ਉਬਾਲੀ ਦਿੱਤੇ ਹੋਏ ਦੁੱਧ ਦੀ ਮਲਾਈ ਇੱਕ ਚਮਚ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਪਰੌਂਠੇ ਜ਼ਿਆਦਾ ਸਵਾਦ ਬਣਦੇ ਨੇ ਅਤੇ ਦੂਸਰਾ ਨਰਮ ਅਤੇ ਫੁੱਲੇ ਫੁੱਲੇ ਬਣਦੇ ਹਨ। ਨੰਬਰ ਪੰਜ, ਕਾਲੇ ਸ਼ਹਿਦ ਦੂ ਸ਼ਹਿਦ ਦਾ ਸੇਵਨ ਕਰਨ ਨਾਲ ਵਾਲ ਜਲਦੀ ਸਫੇਦ ਨਹੀਂ ਹੁੰਦੇ। ਨੰਬਰ ਛੇ, ਜੇਕਰ ਤੁਸੀਂ ਕਿਸੇ ਵੀ ਕੱਚੀ ਸਬਜ਼ੀ ਨੂੰ ਸਲਾਦ ਦੇ ਤੌਰ 'ਤੇ ਸਰਵ ਕਰਨਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਨਮਕ ਪਾ ਕੇ ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੇ ਸਾਰੇ ਕੀਟਾਣੂ ਨਸ਼ਟ ਹੋ ਜਾਣਗੇ। ਨੰਬਰ ਸੱਤ, ਸ਼ਹਿਦ ਅਤੇ ਦਹੀਂ ਨੂੰ ਚਿਹਰੇ 'ਤੇ ਮਾਸਕ ਦੀ ਤਰ੍ਹਾਂ ਲਗਾਓ। ਇਸ ਨਾਲ ਝੁਰੜੀਆਂ ਵਿੱਚ ਕਮੀ ਆਉਂਦੀ ਹੈ। ਨੰਬਰ ਅੱਠ, ਗ੍ਰੇਵੀ ਦਾ ਕਲਰ ਅਤੇ ਸਵਾਦ ਵਧੀਆ ਬਣਾਉਣ ਲਈ ਉਸ ਵਿੱਚ ਇੱਕ ਚਮਚ ਚੀਨੀ ਦਾ ਜ਼ਰੂਰ ਪਾਓ। ਜਦੋਂ ਪਿਘਲ ਜਾਵੇ ਤਾਂ ਸਬਜ਼ੀ ਦੀ ਗ੍ਰੇਵੀ ਵਿੱਚ ਘੋਲ ਘੁਲ ਜਾਵੇ। ਇਸ ਤਰ੍ਹਾਂ ਨਾਲ ਸਬਜ਼ੀ ਦਾ ਰੰਗ ਅਤੇ ਸਵਾਦ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਨੰਬਰ ਨੌ, ਪੇਟ ਦੀ ਗਰਮੀ ਨੂੰ ਦੂਰ ਕਰਨ ਲਈ ਤੁਸੀਂ ਇਹਨਾਂ ਤਿੰਨ ਚੀਜ਼ਾਂ ਦਾ ਇਸਤੇਮਾਲ ਕਰੋ: ਦੁੱਧ, ਲੱਸੀ ਅਤੇ ਨਾਰੀਅਲ ਪਾਣੀ। ਨੰਬਰ ਦਸ, ਭਿੰਡੀਆਂ ਬਣਾਉਣ ਤੋਂ ਦਸ ਮਿੰਟ ਪਹਿਲਾਂ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਜ਼ਿਆਦਾ ਤੇਲ ਨਹੀਂ ਖਾਣਗੀਆਂ, ਨਾਲ ਹੀ ਕੁਰਕਰੀਆਂ ਵੀ ਬਣਨਗੀਆਂ। ਨੰਬਰ ਗਿਆਰਾਂ, ਖਾਣੇ ਵਿੱਚ ਜ਼ਿਆਦਾ ਘਿਓ ਦਾ ਇਸਤੇਮਾਲ ਕਰਨ ਨਾਲ ਗਲੇ ਵਿੱਚ ਇਨਫੈਕਸ਼ਨ ਹੋ ਸਕਦਾ ਹੈ। ਨੰਬਰ ਬਾਰਾਂ, ਨਿੰਬੂ ਦੇ ਛਿਲਕਿਆਂ ਨੂੰ ਜੇਕਰ ਤੁਸੀਂ ਬਰੀਕ ਕੱਟ ਕੇ ਇੱਕ ਪਾਣੀ ਵਾਲੀ ਬੋਤਲ ਵਿੱਚ ਪਾ ਕੇ ਰੱਖ ਕੇ ਥੋੜ੍ਹਾ ਥੋੜ੍ਹਾ ਇਸ ਨੂੰ ਦਿਨ ਵਿੱਚ ਕਈ ਵਾਰ ਪੀ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਨੂੰ ਬਹੁਤ ਹੀ ਲਾਭ ਮਿਲਣਗੇ, ਨਾਲ ਹੀ ਛਿਲਕੇ ਵੀ ਖਰਾਬ ਨਹੀਂ ਹੋਣਗੇ। ਨੰਬਰ ਬਾਰਾਂ, ਸੋਰੀ ਤੇਰ੍ਹਾਂ, ਜੇਕਰ ਤੁਹਾਨੂੰ ਆਪਣੇ ਪੇਟ ਵਿੱਚ ਤੇਜ਼ ਪਨ ਤੇ ਸੋਰੀ ਤੇਜ਼ਾਬ ਬਣਨ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਸਵੇਰੇ ਖਜੂਰ ਦਾ ਸੇਵਨ ਕਰੋ। ਇਸ ਨਾਲ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਮਿਲੇਗਾ।
ਨੰਬਰ ਚੌਦਾਂ, ਕੋਈ ਵੀ ਦਾਲ ਪਕਾਉਣ ਸਮੇਂ ਉਸ ਵਿੱਚ ਕੁਝ ਬਦਾਮ ਦੇ ਤੇਲ ਦੀਆਂ ਥੋੜ੍ਹੀ ਜਿਹੀ ਹਲਦੀ, ਨਮਕ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਨਾਲ ਪਕਾ ਲਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਰੰਗ ਅਤੇ ਕਲਰ ਸੋਰੀ ਰੰਗ ਵਧੀਆ ਆਵੇਗਾ ਅਤੇ ਨਾਲ ਹੀ ਖਾਣਾ ਵੀ ਸਵਾਦ ਬਣੇਗਾ। ਨੰਬਰ ਪੰਦਰਾਂ, ਜੋ ਔਰਤਾਂ ਮੋਟਾਪੇ ਦਾ ਸ਼ਿਕਾਰ ਹੁੰਦੀਆਂ ਹਨ, ਉਹਨਾਂ ਨੂੰ ਆਪਣੀ ਡਾਈਟ ਵਿੱਚ ਸ਼ਿਮਲਾ ਮਿਰਚ ਅਤੇ ਖੀਰੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਜਿੰਨਾ ਵੀ ਹੋ ਸਕੇ ਘਰ ਦਾ ਕੰਮ ਵੀ ਜ਼ਰੂਰ ਕਰੋ। ਨੰਬਰ ਸੋਲਾਂ, ਅੱਜ ਕੱਲ੍ਹ ਸ਼ਰੀਫ ਉਹੀ ਹੈ ਜਿਹਦੀਆਂ ਹਰਕਤਾਂ ਨੂੰ ਕੋਈ ਜਾਣਦਾ ਨਹੀਂ। ਨੰਬਰ ਸਤਾਰਾਂ, ਜੇਕਰ ਸਿਰ ਵਿੱਚ ਜੂਆਂ ਪੈ ਜਾਣ ਤਾਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਉਸ ਵਿੱਚ ਪਾਣੀ ਨਾਲ ਧੋ ਲਓ ਅਤੇ ਅਖਰੋਟ ਦਾ ਤੇਲ ਵਾਲਾਂ ਉੱਪਰ ਲਗਾਓ, ਇਸ ਨਾਲ ਜੂਆਂ ਮਰ ਜਾਂਦੀਆਂ ਹਨ। ਨੰਬਰ ਅਠਾਰਾਂ, ਕੁਝ ਦਰਵਾਜ਼ੇ ਕਦੇ ਬੰਦ ਨਹੀਂ ਹੋਇਆ ਕਰਦੇ, ਅਸੀਂ ਬਸ ਖੜਕਾਉਣਾ ਛੱਡ ਦਿੰਦੇ ਹਾਂ। ਨੰਬਰ ਉੱਨੀ, ਮੂਲੀ ਦੇ ਇੱਕ ਚਮਚੇ ਰਸ ਵਿੱਚ ਸ਼ੱਕਰ ਮਿਲਾ ਕੇ ਪੀਣ ਨਾਲ ਖੱਟੇ ਡਕਾਰ ਆਉਣੇ ਬਿਲਕੁਲ ਹੀ ਬੰਦ ਹੋ ਜਾਣਗੇ। ਨੰਬਰ ਵੀਹ, ਹਨੇਰੇ ਤੋਂ ਨਹੀਂ ਸਗੋਂ ਉਹਨਾਂ ਲੋਕਾਂ ਤੋਂ ਬਚੋ ਜੋ ਹਨੇਰੇ ਵਿੱਚ ਰੱਖਦੇ ਨੇ। ਨੰਬਰ ਇੱਕੀ, ਰਾਤ ਨੂੰ ਚਾਰ ਚਮਚੇ ਦੇਸੀ ਘਿਓ ਵਿੱਚ ਇੱਕ ਰੱਤੀ ਕੇਸਰ ਮਿਲਾ ਕੇ ਖਾਓ, ਕਬਜ਼ ਦੀ ਦਿੱਕਤ ਦੂਰ ਹੋ ਜਾਵੇਗੀ। ਨੰਬਰ ਬਾਈ, ਤੁਹਾਨੂੰ ਉਹਨਾਂ ਨਾਲ ਹੀ ਰਿਸ਼ਤਾ ਬਣਾਉਣਾ ਚਾਹੀਦੇ ਨੇ ਜਿਹੜੇ ਉਹਨਾਂ ਨੂੰ ਨਿਭਾਉਣਾ ਜਾਣਦੇ ਹੋਣ। ਨੰਬਰ ਤੇਈ, ਅੰਬ ਦੇ ਦਰੱਖਤ ਦੀ ਦਾਤਣ ਕਰ ਲੈਣ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ ਚੌਵੀ, ਜਿੱਥੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਉੱਥੇ ਵੀ ਇੱਕ ਚੀਜ਼ ਲਾਜ਼ਮੀ ਕਰੋ, ਉਹ ਹੈ ਕੋਸ਼ਿਸ਼। ਨੰਬਰ ਪੱਚੀ, ਦਾਤ ਦਾਦ ਉੱਪਰ ਕੱਚੇ ਪਪੀਤੇ ਦਾ ਰਸ ਲਗਾਉਣ ਨਾਲ ਦਾਤ ਅਤੇ ਖੁਰਕ ਦੀ ਸਮੱਸਿਆ ਕੁਝ ਹੀ ਦਿਨਾਂ ਵਿੱਚ ਠੀਕ ਹੋਣ ਲੱਗ ਜਾਂਦੀ ਹੈ। ਨੰਬਰ ਛੱਬੀ, ਚਿੱਠੀਆਂ ਦੇ ਯੁੱਗ ਵਿੱਚ ਲੋਕ ਉਡੀਕ ਕਰਿਆ ਕਰਦੇ ਸੀ ਤੇ ਅੱਜ ਸ਼ੱਕ ਪੈਦਾ ਹੋ ਜਾਂਦਾ ਦੋ ਮਿੰਟ ਦੇਰ ਨਾਲ ਜਵਾਬ ਆਉਣ 'ਤੇ। ਨੰਬਰ ਸਤਾਈ, ਜੇਕਰ ਤੁਹਾਨੂੰ ਹੈਜ਼ਾ ਹੋ ਗਿਆ ਹੋਵੇ ਤਾਂ ਚਾਰ ਚਮਚ ਕਰੇਲੇ ਦਾ ਰਸ ਲੈ ਕੇ ਉਸ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਮਿਲਾ ਕੇ ਬਿਮਾਰ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਦਿੰਦੇ ਰਹੋ। ਨੰਬਰ ਅਠਾਈ, ਕਿਸੇ ਦੀ ਦੌਲਤ ਵੱਲ ਦੇਖ ਕੇ ਨਹੀਂ ਸਗੋਂ ਉਸਦੇ ਮਨ ਨੂੰ ਵੇਖ ਕੇ ਉਸ ਨਾਲ ਜੁੜੋ। ਨੰਬਰ ਉਨੱਤੀ, ਗੁੜਤੇ ਨਾਲ ਮੇਥੀ ਦੀ ਗੁੜ ਨਾਲ ਮੇਥੀ ਦੀ ਸਬਜ਼ੀ ਪਕਾ ਕੇ ਖਾਣ ਨਾਲ ਗਠੀਆ ਰੋਗ ਘੱਟ ਹੋ ਜਾਂਦਾ ਹੈ ਤੇ ਹੌਲੀ ਹੌਲੀ ਖਤਮ ਵੀ ਹੋ ਜਾਂਦਾ ਹੈ। ਨੰਬਰ ਤੀਹ, ਪੱਥਰ ਦੀ ਕੀਮਤ ਉਦੋਂ ਸਮਝ ਆਉਂਦੀ ਹੈ ਜਦੋਂ ਤੁਸੀਂ ਸੁੰਨ ਸੁੰਨ ਸੜਕਾਂ 'ਤੇ ਕੁੱਤਿਆਂ ਨਾਲ ਘਿਰੇ ਹੋ ਜਾਂਦੇ ਹੋ। ਨੰਬਰ ਇਕੱਤੀ, ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੈ ਤਾਂ ਰੋਜ਼ਾਨਾ ਸਵੇਰ ਦੇ ਸਮੇਂ ਬਾਸੀ ਮੂੰਹ ਤਾਜ਼ੇ ਵਾਲਾਂ ਬਿੱਲੇ ਦਾ ਰਸ ਇੱਕ ਚਮਚ ਸ਼ਹਿਦ ਮਿਲਾ ਕੇ ਸੇਵਨ ਕਰਨਾ ਚਾਹੀਦਾ ਹੈ। ਨੰਬਰ ਬੱਤੀ, ਜਦੋਂ ਕੋਈ ਹੋਰ ਤਕਲੀਫ ਦੇਵੇ ਤਾਂ ਸਿਰਫ ਗੁੱਸਾ ਆਉਂਦਾ ਹੈ, ਪਰ ਜਦੋਂ ਕੋਈ ਆਪਣਾ ਤਕਲੀਫ ਦੇਵੇ ਤੇ ਗੁੱਸੇ ਦੇ ਨਾਲ ਨਾਲ ਰੋਣਾ ਵੀ ਆ ਜਾਂਦਾ ਹੈ। ਨੰਬਰ ਤੇਤੀ, ਜੈਫਲ ਦੇ ਚੂਰਨ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਪਕਾ ਲਓ, ਫਿਰ ਉਸ ਤੇਲ ਕਮਰ ਉੱਪਰ ਮਾਲਿਸ਼ ਕਰੋ, ਕਮਰ ਦਾ ਦਰਦ ਛੂਮੰਤਰ ਹੋ ਜਾਂਦਾ ਹੈ। ਨੰਬਰ ਚੌਂਤੀ, ਇਹ ਮਾਇਨੇ ਨਹੀਂ ਰੱਖਦਾ ਕਿ ਤੁਹਾਡਾ ਰਿਸ਼ਤਾ ਕਿੰਨਾ ਅਟੁੱਟ ਸੀ, ਲੋਕ ਤੁਹਾਡੇ ਨਾਲੋਂ ਬਿਹਤਰ ਮਿਲਦੇ ਹੀ ਤੁਹਾਨੂੰ ਛੱਡ ਹੀ ਦੇਣਗੇ। ਨੰਬਰ ਪੈਂਤੀ, ਲੌਂਗ ਦਾ ਤੇਲ ਸਰ੍ਹੋਂ ਦੇ ਤੇਲ ਵਿੱਚ ਮਿਲਾ ਕੇ ਕਮਰ ਉੱਪਰ ਮਾਲਿਸ਼ ਕਰਨ ਨਾਲ ਕਮਰ ਦਾ ਦਰਦ ਛੂਮੰਤਰ ਹੋ ਜਾਂਦਾ ਹੈ। ਨੰਬਰ ਛੱਤੀ, ਘੜੀ ਨੂੰ ਠੀਕ ਕਰਨ ਵਾਲੇ ਤਾਂ ਬਥੇਰੇ ਮਿਲਦੇ ਜਾਂਦੇ ਨੇ, ਪਰ ਸਮਾਂ ਕੇਵਲ ਪਰਮਾਤਮਾ ਹੀ ਠੀਕ ਕਰ ਸਕਦਾ ਹੈ। ਨੰਬਰ ਸੈਂਤੀ, ਪਿਆਜ਼ ਦੇ ਰਸ ਵਿੱਚ ਨਿੰਬੂ ਨਿਚੋੜ ਕੇ ਪੀਣ ਨਾਲ ਛਾਤੀ ਦੀ ਜਲਣ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਂਦੀ ਹੈ। ਨੰਬਰ ਅਠੱਤੀ, ਕੁਝ ਲੋਕ ਸਾਡੀ ਜ਼ਿੰਦਗੀ ਵਿੱਚ ਇਹ ਅਹਿਸਾਸ ਕਰਵਾਉਣ ਲਈ ਵੀ ਆਉਂਦੇ ਨੇ ਕਿ ਤੁਸੀਂ ਕਿਸੇ 'ਤੇ ਭਰੋਸਾ ਕਰਨ ਤੋਂ ਪਹਿਲਾਂ ਉਸ ਨੂੰ ਪਰਖਣਾ ਕਿੰਨਾ ਜ਼ਰੂਰੀ ਹੁੰਦਾ ਹੈ। ਨੰਬਰ ਉਣੰਜਾ, ਦਮ ਦੀ ਸਮੱਸਿਆ ਲਈ ਨਾਰੀਅਲ ਅਤੇ ਗੁੜ ਦਾ ਸੇਵਨ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਚਾਲੀ, ਸਭ ਕੁਝ ਕਰੋ ਪਰ ਕਿਸੇ ਦੀ ਬੁਰਾਈ ਨਾ ਕਰੋ, ਕਿਉਂਕਿ ਬੁਰਾਈ ਤੁਹਾਨੂੰ ਵੀ ਬੁਰਾ ਬਣਾ ਹੀ ਦਿੰਦੀ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਸਬਜ਼ੀਆਂ ਨੂੰ ਜ਼ਿਆਦਾ ਦੇਰ ਤੱਕ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਸਿਰਕਾ ਮਿਲਾ ਕੇ ਸਬਜ਼ੀਆਂ ਨੂੰ ਦੇ ਉੱਪਰ ਛਿੜਕਾਅ ਕਰ ਦਿਓ, ਇਸ ਨਾਲ ਸਬਜ਼ੀਆਂ ਖਰਾਬ ਨਹੀਂ ਹੋਣਗੀਆਂ। ਨੰਬਰ ਬਿਆਲੀ, ਅਸੀਂ ਵੀ ਸਾਜ਼ਿਸ਼ਾਂ ਦੇ ਸ਼ਿਕਾਰ ਹੋ ਗਏ, ਜਿੰਨਾ ਚਿਰ ਸਾਫ਼ ਰੱਖਿਆ ਉਨਾ ਹੀ ਗੁਨਾਹਗਾਰ ਹੋ ਗਏ। ਨੰਬਰ ਤਰਤਾਲੀ, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਦੇ ਤੇਲ ਵਿੱਚ ਪਿਆਜ਼ ਦਾ ਰਸ ਮਿਲਾ ਕੇ ਪੰਜ ਮਿੰਟਾਂ ਤੱਕ ਮਾਲਿਸ਼ ਕਰਨ ਨਾਲ ਸਿਰ ਵਿੱਚ ਨਵੀਂ ਨਵੇਂ ਵਾਲ ਉੱਗਣ ਲੱਗ ਜਾਂਦੇ ਹਨ। ਨੰਬਰ ਚੁਤਾਲੀ, ਥੋੜ੍ਹਾ ਜਿਹਾ ਪੈਰ ਕੀ ਖਿਸਕ ਗਿਆ, ਦੋਸ਼ ਉਸ ਚੱਪਲ 'ਤੇ ਲਾਇਆ ਗਿਆ ਸਭ ਨੇ, ਮਹੀਨੇ ਤੋਂ ਤਪਦੀ ਜ਼ਮੀਨ 'ਤੇ ਕੰਡਿਆਂ ਤੋਂ ਬਚਾਇਆ ਜਿਸਨੇ। ਨੰਬਰ ਪੰਤਾਲੀ, ਜੇਕਰ ਖਾਂਸੀ ਜ਼ਿਆਦਾ ਹੋ ਜਾਵੇ ਰਹੀ ਹੈ ਤਾਂ ਮਿੱਠੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਗਲਾ ਬੈਠ ਜਾਂਦਾ ਹੈ ਅਤੇ ਬੋਲਣ ਵਿੱਚ ਦਿੱਕਤ ਹੋਣ ਲੱਗ ਜਾਂਦੀ ਹੈ। ਨੰਬਰ ਛਿਆਲੀ, ਦੁਨੀਆ ਵੀ ਬੜੀ ਭੁਲੱਕੜ ਹੈ, ਸਿਰਫ ਉਹਨਾਂ ਨੂੰ ਯਾਦ ਰੱਖਦੀ ਹੈ ਜਿਨ੍ਹਾਂ ਵਿੱਚ ਉਸਦਾ ਸਵਾਰਥ ਨਿਕਲਦਾ ਹੈ। ਨੰਬਰ ਸੰਤਾਲੀ, ਸਾਨੂੰ ਹਮੇਸ਼ਾ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਕਿਉਂਕਿ ਬਿਨਾਂ ਸੋਚੇ ਸਮਝੇ ਬੋਲਣ ਵਾਲੇ ਲੋਕ ਅਕਸਰ ਘਾਟਾ ਹੀ ਖਾ ਜਾਂਦੇ ਹਨ। ਨੰਬਰ ਅਠਤਾਲੀ, ਦਿਲ ਤਕਲੀਫ ਵਿੱਚ ਹੈ ਤੇ ਤਕਲੀਫ ਦੇਣ ਵਾਲੇ ਦਿਲ ਵਿੱਚ ਨੇ। ਨੰਬਰ ਉਣੰਜਾ, ਪ੍ਰਸਿੱਧੀ ਤੇ ਬਦਨਾਮੀ ਵਿੱਚ ਫਰਕ ਹੁੰਦਾ ਹੈ। ਨਾਮ ਤੁਸੀਂ ਆਪ ਕਮਾਉਣਾ ਹੈ ਤੇ ਬਦਨਾਮ ਤੇ ਬਦਨਾਮੀ ਵੀ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਬਣਾਉਣ ਵਿੱਚ, ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ।